ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ ਸਾਹਿਬ, ਵਧੀਆ ਚੱਲੀ ਜਾਂਦਾ।
ਅੱਜ ਫਿਰ ਨਗੀਨਾ ਲੈ ਲੱਭ ਗਏ ਹੈ।
ਹਾਂ, ਨਗੀਨਾ ਅੱਜ ਵੱਡਾ ਲੈ ਆਏ ਆ ਡਬਲ, ਜਿਹੜੀ ਭਾਲਦੇ ਆ ਲੋਕ ਤੇ ਉਹ ਲੈ ਆਏ ਆ।
ਠੀਕ ਆ।
ਚੀਜ਼ ਹੈ ਇੱਕ।
ਹਾਂ, ਰੇਟ ਫਿਰ ਪਹਿਲਾਂ ਵਾਂਗੂ ਜਾਇਜ਼ ਹੀ ਰੱਖੋਗੇ?
ਜਾਇਜ਼ ਹੀ ਹੋਊਗਾ ਚੀਜ਼ ਦੇ ਹਿਸਾਬ ਨਾਲ ਡਾਕਟਰ, ਆਪਣਾ ਦੂਜੇ ਨੂੰ 5-7 ਹਜ਼ਾਰ ਥੱਲੇ ਹੀ ਹੁੰਦਾ।
ਹਾਂ ਠੀਕ ਹੈ। ਨਾਮ ਤੇ ਐਡਰੈਸ ਬੋਲ।
ਨਾਂ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਮੱਝੂ ਕੇ, ਤਲਵੰਡੀ, ਰਾਮਗੜ੍ਹ, ਮਾਸੀ ਕੇ, ਸਾਰੇ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੰਗ, ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਪਿਓਰ ਦੂਜਾ ਡਾਕਟਰ।
ਪਿਓਰ ਦੂਜਾ। ਕਿੰਨੇ ਦਿਨ ਲੈਂਦੀ ਆ?
ਹਾਂ, 10 ਦਿਨ ਪਏ ਤੇ ਡਾਕਟਰ, ਤਰੀਕ ਮੰਨ ਤਰੀਕ ਦੇ ਹਿਸਾਬ।
ਠੀਕ ਆ, ਦਿਖਾ ਲੈ ਵਾਲੂਆ ਫਿਰ ਢਿੱਲਾਂ ਢੁੱਲਾਂ ਦਿਖਾ ਬਾਈ। ਲੈ ਆਰਡਰ ਦੇਖੋ ਬਾਈ, ਬੜਾ ਸ਼ਾਨਦਾਰ ਆਰਡਰ ਤਿਆਰ ਕਰਦੀ ਆਉਂਦੀ ਹੈ।
ਬਹੁਤ ਚੰਗੀ
ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ, ਨਾੜਾਂ ਨੂੜਾਂ ਬਹੁਤ ਚੰਗੇ ਆਰਡਰ ਦੇ ਹਨਾ।
ਠੰਡੀ ਸੀ। ਹਾਂ, ਠੰਡੀ ਸੀ ਲੈ।
ਕੱਚੀ ਜ਼ਰੂਰ ਆ, ਜੇ ਕੋਈ ਵੀਰ ਸਾਂਭ ਲਓ ਹਨਾ, ਬਣੂਗੀ ਬਹੁਤ ਬਾਈ।
ਹਾਂ, ਪੂਰੀ ਠੰਡੀ ਆ ਪੂਰੀ, ਜਿਵੇਂ ਮਰਜ਼ੀ ਕਰੀ ਚੱਲ।
ਲੈ ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਬਈ। ਕਲਰ ਬਹੁਤ ਚੰਗਾ, ਕਲਰ ਦੀ ਮੰਗ ਬਹੁਤ ਆ ਹਨਾ।
ਇਹ ਜੀ ਜਰਸੀ ਦੇ ਇਹ ਜਿਹੇ ਰੰਗ ਵਾਲੀ ਤਾਂ ਕਿਤੇ ਨਿਕਲਦੀ ਆ ਡਾਕਟਰ
ਹਾਂ, ਕਿਤੇ ਨਿਕਲਦੀ ਆ, ਮਿਲਦੀ ਬਹੁਤ ਘੱਟ ਆ ਹਨਾ ਵੀਰੇ।
ਘੱਟ। ਹਾਂ, ਇਹ ਰੰਗ ਜਿਹੜਾ ਇਹ ਰੰਗ ਆ ਨਾ,
ਠੀਕ ਆ। ਕੀ ਰਿਕਾਰਡ ਸੀ ਦੁੱਧ ਦਾ?
ਇਹਦਾ 16-17 ਚੋਇਆ ਉਹ ਕਹਿੰਦੇ ਸੀ ਪਹਿਲੇ ਸੂਏ 16।
16 17 ਪਹਿਲੇ ਸੂਏ ਚੋਇਆ।
ਹਾਂ, ਜਿਹੜੇ ਹਿਸਾਬ ਨਾਲ ਇਹਦਾ ਚਗਾਠਾ ਇਹਨੂੰ ਬਾਹਲਾ ਵੀ ਨਹੀਂ, 15 ਚੱਲ ਚੋਇਆ ਉਹ 15 ਬਾਹਲਾ ਨਹੀਂ ਪਹਿਲੇ ਸੂਏ।
ਹਾਂ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਲੰਬੀ ਲੰਝ ਵੀ ਚੰਗੀ ਆ ਹਨਾ।
ਪੂਰੀ ਲੰਬੀ ਬੇਲ ਬੂਲ।
ਹਾਂ, ਕੱਦ ਵੀ ਚੰਗਾ ਗਾ ਬਈ।
ਹਾਂ, ਛੋਟਾ ਜਿਹਾ ਤਾਂ ਹੈ ਹੀ ਨਹੀਂ ਗੀ ਇਹ।
ਹਾਂ, ਛੋਟਿਆਂ 'ਚ ਨਹੀਂ ਹੈਗੀ। ਖੋਲ ਦੋ ਮੜੀ, ਤੋੜ ਕੇ ਦਿਖਾ ਦੋ। ਜਾਤ ਬਰੀਡ ਫੁੱਲ ਚੰਗੀ ਆ, ਫੈਟ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਬਾਕੀ ਹਾਂ, ਕੰਨ ਛੋਟਾ, ਫੇਸ ਕੁਆਲਿਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਕਲਰ ਬਹੁਤ ਚੰਗਾ ਬਾਈ।
ਕੰਨ ਕੁੰਨ ਦੇਖ ਡਾਕਟਰ, ਜਮੇ ਨਿੱਕਾ ਜਿਹਾ ਕੰਨ ਨਾਲ,
ਇਹ ਜਿਹੜੀ ਇਹ ਜਰਸੀ 'ਚ ਇਹ ਕਲਰ ਆਉਂਦਾ ਨਾ, ਇਹਦੀ ਮੰਗ ਜ਼ਿਆਦੇ ਆ। ਆਰਡਰ ਦੇਖੋ ਬਾਈ, ਆਰਡਰ ਦੀਆਂ ਢਿੱਲਾਂ ਦੱਸਦੀਆਂ, ਆਰਡਰ ਵਾਕਈ ਚੰਗਾ ਤਿਆਰ ਕਰੂ। ਕੱਚੀ ਕੱਚੀ ਜ਼ਰੂਰ ਆ ਬਈ ਹਨਾ। ਤੇ ਆਏ ਨਹੀਂ ਬਈ, ਥਣ ਵੀ ਬਹੁਤ ਚੰਗਾ ਗਾ ਹਨਾ, ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ।
ਪੂਰੀ ਚੰਗੀ ਚਗਾਠੇ ਵਾਲੀ ਆ ਡਾਕਟਰ। ਹਾਂ, ਜਮਾ ਹੀ ਨਹੀਂ, ਜਿੱਥੇ ਮਰਜ਼ੀ ਖੜਾ ਕੇ ਵਿਚਾਰੀ ਨੂੰ ਉਹ ਕਰੀ ਚੱਲ।
ਲੈ ਜਿਵੇਂ ਮਰਜੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਜਿੱਥੇ ਮਰਜੀ ਵੀ ਖੜਾ ਕੇ ਹੱਥ ਲਾਈ ਚੱਲ।
ਬਸ ਇਹਦੇ ਇੱਕ ਨੌ ਤੇ ਨੌ ਬਣਾਉਣ ਵਾਲੇ ਆ ਮਾੜੇ ਜਿਹੇ ਡਾਕਟਰ, ਤਾਂ ਅਗਲਾ ਕੋਈ ਟੂਰ ਦਾ ਕਹੇ ਲੰਗ ਲੁੰਗ ਕੁਛ ਨਹੀਂ।
ਠੀਕ ਆ। ਠੀਕ ਆ।
ਤੇ ਮੁੱਲ ਫਿਰ ਇਹਦਾ ਊਂ ਨਾ 60 ਕਰ ਦਿਓ ਹੁਣ।
ਨਹੀਂ ਨਹੀਂ, 60 ਨਹੀਂ ਕਰਦੇ ਆਪਾਂ ਹੁਣ।
ਹੈਂ,
ਇਧਰੋਂ ਕੱਦ ਵੀ ਦਿਖਾ ਦੇ, ਲੈ ਕੱਡੀ ਡਬਲ ਆ, ਕੋਈ ਭੁਲੇਖੇ 'ਚ ਨਾ ਰਵੇ ਬਸ।
ਕੱਦ ਬਹੁਤ ਡਬਲ ਆ ਬਾਈ, ਚੰਗੀ ਆ ਬੈੜ ਤੇ ਫੇਸ ਵਗੈਰਾ, ਥਣ ਵਗੈਰਾ, ਲੇਵਾ ਲੂਵਾ ਬਹੁਤ ਕੱਢੂਗੀ।
ਹਾਂ, ਡਬਲ ਆ ਗਈ। ਖਾਣ ਪੀਣ ਨੂੰ ਵੀ ਡਾਕਟਰ ਜਿਹੜਾ ਕੁਛ ਮਰਜੀ, ਜਿਹੜੀ ਫੀਡ ਮਰਜੀ ਚੱਕੀ ਤੁਰੀ ਜਾਂਦੀ ਹੈ।
ਅੱਛਾ, ਬਹੁਤ ਖਾ ਜਿਹੜਾ ਪਸ਼ੂ ਖਾਂਦਾ ਬਈ ਉਹੀ ਦੁੱਧ ਦਿੰਦਾ ਹਨਾ ਵੀਰੇ।
ਹਾਂ, ਦੁੱਧ ਵੀ ਕੱਢੂ। ਤੇ ਜਾ ਵੜੇ ਨਾ ਚੰਗੀ ਕੇਰ ਵਾਲੇ ਕੋਲੇ, ਪੱਖੇ ਪੁੱਖਿਆਂ ਵਾਲੇ ਕੋਲੇ, ਪੱਖਿਆਂ ਥੱਲੇ ਖੜੀ ਹੈ, 20 ਲੀਟਰ ਨੂੰ ਕਢਾਊ ਬੰਦਾ।
ਹੂੰ ਹੂੰ ਠੀਕ ਆ।
ਹਾਂ,
ਕੀ ਮੁੱਲ ਕਰਤਾ ਫਿਰ?
ਮੁੱਲ ਇਹਦਾ ਸਿਰਫ 50 ਹੀ ਆ ਡਾਕਟਰ।
50,000 ਰੁਪਈਆ।
ਹਾਂ, ਮਾਨ ਤਾਨ ਕਰ ਦਿਆਂਗੇ,
ਮਾਨਤਾਨ ਕਰੋਗੇ? ਥਣ ਦੇਖੋ ਬਾਈ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਨੇ। 48 ਦੀ ਦੇ ਦੋਗੇ?
ਦੇ ਦਾਂਗੇ ਚੱਲ।
ਚੱਲ ਬਾਕੀ ਬਾਈ ਮੌਕੇ ਤੇ ਹੋਰ ਵੀ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ 50,000 ਰੁਪਈਆ ਮਾਨਤਾਨ ਵਿੱਚ ਹੋ ਜਾਣਾ। ਤੇ ਫੇਸ ਕੁਆਲਿਟੀ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।